ਇੱਕ ਚੰਗਾ ਉਪਰਾਲਾ ਕੀਤਾ ਗਿਆ ਹੈ ਤੇ ਅੱਜ ਨਸ਼ਿਆਂ ਦੇ ਖਿਲਾਫ ਇੱਕ ਨਾਟਕ ਪੇਸ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਜੀ, ਬਹੁਤ ਵਧੀਆ ਮੈਸੇਜ ਗਿਆ। ਔਰ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਅੱਜ ਦਾ ਪ੍ਰਬੰਧ ਕੀਤਾ, ਸਾਡੇ ਯੁਵਕ ਸੇਵਾਵਾਂ ਵੱਲੋਂ ਇਹ ਜਿਹੜਾ ਨਾਟਕ ਕਰਵਾਇਆ ਗਿਆ ਅਤੇ ਆਰਟਿਸਟ ਜਿਹੜੇ ਵਿੱਚ ਪਰਫੋਰਮ ਕਰ ਰਹੇ ਸੀ, ਸਾਰਿਆਂ ਦਾ ਹੀ ਵਿਸ਼ੇਸ਼ ਰੂਪ 'ਚ ਧੰਨਵਾਦ, ਕਿਉਂਕਿ ਅੱਜ ਸਾਡੇ ਇੱਕ ਗੱਲ ਕਿਸੇ ਤੋਂ ਵੀ ਲੁਕੀ ਨਹੀਂ ਹੈ ਵੀ ਅੱਜ ਪੰਜਾਬ ਦੇ ਵਿੱਚ ਨਸ਼ੇ ਘਟਣ ਦੀ ਬਜਾਏ ਵਧੇ ਨੇ। ਤਾਂ ਸਾਨੂੰ ਇਹ ਵੀ ਇੱਕ ਸਾਡਾ ਨਾਲ ਫਰਜ਼ ਬਣਦਾ ਵੀ ਆਪਦੇ ਬੱਚਿਆਂ ਨੂੰ ਅਤੇ ਪੇਰੈਂਟਸ ਨੂੰ ਦੋਨਾਂ ਨੂੰ ਐਜੂਕੇਟ ਕੀਤਾ ਜਾਵੇ। ਕੁਛ ਕਈ ਵਾਰ ਅਣਜਾਣਪਣੇ 'ਚ ਆਪਾਂ ਆਪਦੇ ਘਰਾਂ ਦੇ ਵਿੱਚ ਮਾਹੌਲ ਇੱਦਾਂ ਦਾ ਬਣਾ ਦਿੰਦੇ ਹਾਂ ਕਿ ਬੱਚੇ ਉਸ ਮਾਹੌਲ ਨੂੰ ਜਸਟੀਫਾਈਡ ਸਮਝਣ ਲੱਗ ਜਾਂਦੇ ਨੇ ਅਤੇ ਨਸ਼ੇ ਦੀ ਕੋਈ ਡਿਗਰੀ ਨਹੀਂ ਹੁੰਦੀ। ਅੱਜ ਜੇ ਆਪਾਂ ਦਾਰੂ ਤੋਂ ਸ਼ੁਰੂ ਕਰਕੇ ਅੱਗੇ ਕੈਮੀਕਲ ਸਿੰਥੈਟਿਕ ਡਰੱਗਸ 'ਤੇ ਜਾਈਏ ਤਾਂ ਬੰਦਾ ਵੱਧਦਾ ਜਾਂਦਾ। ਤਾਂ ਬਹੁਤ ਸੋਹਣਾ ਮੈਸੇਜ ਹੈ। ਹੋਰ ਵੀ ਇਹਨੂੰ ਜਿਹੜੇ ਇੱਦਾਂ ਦੇ ਨਾਟਕ ਨੇ ਸਕੂਲਸ ਕਾਲਜਿਸ ਦੇ ਵਿੱਚ, ਇਹ ਪਲੇਜ਼ ਮੁਹੱਲਿਆਂ ਦੇ ਵਿੱਚ ਕਰਵਾ ਕਰਵਾਉਣੇ ਚਾਹੀਦੇ ਨੇ ਅਤੇ ਅਸੀਂ ਇਸ ਅੱਜ ਦੇ ਈਵੈਂਟ ਦਾ ਬਹੁਤ ਮਤਲਬ ਸ਼ਲਾਘਾ ਕਰਦੇ ਹਾਂ ਅਤੇ ਸਾਰਿਆਂ ਦਾ ਧੰਨਵਾਦ ਜੋ ਅੱਜ ਦਾ ਮੈਸੇਜ।
ਤੁਹਾਡੇ ਵੱਲੋਂ ਵੀ।
ਪਡਿਆਲਾ ਸਾਹਿਬ, ਲੱਗਦਾ ਹੈ ਕਿ ਇਹਨਾਂ ਨਾਟਕਾਂ ਦਾ ਕੋਈ ਅਸਰ ਹੋਵੇਗਾ ਨੌਜਵਾਨ ਪੀੜ੍ਹੀ ਦੇ ਉੱਤੇ?
ਦੇਖੋ, ਅਸਰ ਤਾਂ ਡੈਫੀਨੇਟਲੀ ਮੇਰੇ ਤੋਂ ਪਹਿਲਾਂ ਜਿਵੇਂ ਬੱਬੀ ਬਾਦਲ ਜੀ ਨੇ ਕਿਹਾ ਵੀ ਜੇ ਇੱਕ ਜਾਨ ਵੀ ਬਚ ਜਾਂਦੀ ਹੈ, ਕੋਈ ਇੱਕ ਬੰਦਾ ਵੀ ਇਸ ਮੈਸੇਜ ਨੂੰ ਸਹੀ ਫੋਲੋ ਕਰ ਲੈਂਦਾ, ਕਿਉਂਕਿ ਮੈਂ ਮੰਨਦਾ ਵੀ ਨਸ਼ੇ ਦੇ ਇੰਪੈਕਟ ਦਿਖਾਉਣ ਦੇ ਨਾਲ ਨਾਲ ਜੇ ਜੋ ਪਿੱਛੋਂ ਪਰਿਵਾਰ ਰੁਲਦਾ, ਉਹ ਵੀ ਸਾਨੂੰ ਵੱਧ ਚੜ੍ਹ ਕੇ ਜੇ ਅਸੀਂ ਉਹਨੂੰ ਬੱਚਿਆਂ ਦੇ ਦਿਮਾਗ 'ਚ ਪਾਵਾਂਗੇ ਵੀ ਸਾਰੀ ਫੈਮਿਲੀ ਕਿਵੇਂ ਡਿਸਟਰਬ ਹੁੰਦੀ ਹੈ, ਘਰ ਦੇ ਖੁਸ਼ੀਆਂ ਖੇੜੇ ਤਾਂ ਉੱਜੜਦੇ ਹੀ ਨੇ, ਨਾਲ ਇਕਨੋਮਿਕਲੀ ਕਿਵੇਂ ਬੰਦਾ ਬਰਬਾਦ ਹੁੰਦਾ, ਤਾਂ ਡੈਫੀਨੇਟਲੀ ਸਾਡਾ ਯੂਥ ਬੜਾ ਸਮਝਦਾਰ ਹੈ, ਇਸ ਮੈਸੇਜ ਨੂੰ ਗ੍ਰੈਪਸ ਗ੍ਰਾਸਪ ਕਰੂਗਾ।
ਯੂਥ ਦੀ ਗੱਲ ਕੀਤੀ ਹੈ, ਛੋਟੇ ਬੱਚਿਆਂ ਦੀ ਗੱਲ ਕੀਤੀ ਹੈ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ, ਮਾੜੇ ਪ੍ਰਭਾਵ ਦਾ ਬਾਰੇ ਦੱਸਣਾ, ਪਰ ਉਹੀ ਅਕਸਰ ਇਹਨਾਂ ਨਾਟਕਾਂ ਤੋਂ ਦੂਰ ਰਹਿੰਦੇ ਹੈ ਜੀ।
ਨਾਟਕਾਂ ਦੀ ਅਪ ਸਾਨੂੰ ਇਹ ਜ਼ਰੂਰ ਸੋਚਣਾ ਪਊਗਾ ਵੀ ਅਸੀਂ ਨਾਟਕ ਦੀ ਆਡੀਅੰਸ ਕਿੱਦਾਂ ਦੀ ਰੱਖਣੀ ਹੈ ਅਤੇ ਕਿੱਥੇ ਪਰਫੋਰਮ ਕਰਨੇ ਨੇ, ਪਰ ਹਮੇਸ਼ਾ ਸਟੈਪ ਲੈਣਾ is better then, ਮਤਲਬ ਕੁਛ ਨਾ ਕਰਨ ਨਾਲੋਂ ਕੁਛ ਕਰਨਾ ਬੈਟਰ ਹੈ, ਠੀਕ ਹੈ। ਅਤੇ ਸਾਨੂੰ ਆਪਦੇ ਬੱਚਿਆਂ ਨੂੰ ਗਰਾਊਂਡਸ ਦੇ ਵਿੱਚ, ਚਾਹੇ ਆਪਣੀਆਂ ਰਵਾਇਤੀ ਖੇਡਾਂ ਹੋਣ, ਫੁੱਟਬਾਲ, ਕਬੱਡੀ, ਛ ਕੁਸ਼ਤੀ, ਸਾਨੂੰ ਆਪਦੇ ਬੱਚਿਆਂ ਨੂੰ ਕੋਈ ਨਾ ਕੋਈ ਇੱਦਾਂ ਦਾ ਪਹਿਲਾਂ ਹੀ ਨਸ਼ਾ ਲਾ ਦੇਣਾ ਚਾਹੀਦਾ, ਕੋਈ ਹੋਬੀ ਹੋਵੇ, ਕੋਈ ਗੇਮ ਹੋਵੇ, ਕਿ ਉਸ ਬੱਚੇ ਦਾ ਗਲਤ ਪਾਸੇ ਨੂੰ ਧਿਆਨ ਹੀ ਨਾ ਜਾਵੇ।